ਆਹ ਦੇਖੋ ਭਰੂਣ ਹੱਤਿਆ ਕਿਵੇਂ ਹੁੰਦੀ ਹੈ। ਥ੍ਰੀ ਡੀ ਐਨੀਮੇਸ਼ਨ ਨਾਲ ਸਮਝੋ। ਜਿਹੜੀ ਕੁੱਖ ਜ਼ਿੰਦਗੀ ਦੇਣ ਲਈ ਬਣੀ ਸੀ, ਅੱਜ ਉਹ ਮੌਤ ਦਾ ਘਰ ਬਣ ਗਈ। ਰੱਬ ਵੀ ਰੋ ਪੈਂਦਾ ਹੋਵੇਗਾ ਜਦ ਮਾਂ ਦੇ ਪੇਟ ਵਿੱਚ ਹੀ ਧੀ ਮਾਰੀ ਜਾਂਦੀ ਹੈ। ਧੀ ਨੂੰ ਜਨਮ ਲੈਣ ਤੋਂ ਪਹਿਲਾਂ ਹੀ ਮਾਰ ਦੇਣਾ, ਇਹ ਮਨੁੱਖਤਾ ਦਾ ਸਭ ਤੋਂ ਵੱਡਾ ਪਾਪ ਹੈ। ਕਿਸੇ ਨੇ ਪੁੱਤਰ ਮੰਗਿਆ, ਕਿਸੇ ਨੇ ਧੀ ਨੂੰ ਮਾਰ ਦਿੱਤਾ ਤੇ ਫਿਰ ਕਹਿੰਦੇ ਨੇ ਕਿਸਮਤ ਖਰਾਬ ਹੈ। ਜਿਹੜੀ ਰੌਸ਼ਨੀ ਬਣ ਸਕਦੀ ਸੀ, ਅਸੀਂ ਉਹਨੂੰ ਅੰਧਕਾਰ ਬਣਾ ਦਿੱਤਾ। ਧੀ ਨੂੰ ਮਾਰ ਕੇ ਘਰ ਖਾਲੀ ਨਹੀਂ ਹੁੰਦਾ, ਸਗੋਂ ਰੱਬ ਦੀ ਅਸੀਸ ਵੀ ਖੋਹ ਜਾਂਦੀ ਹੈ। ਉਹ ਜਨਮ ਵੀ ਨਾ ਲੈ ਸਕੀ ਤੇ ਅਸੀਂ ਮਾਣ ਕਰਦੇ ਹਾਂ ਮਨੁੱਖ ਹੋਣ ਦਾ। ਕੁੱਖ ਵਿੱਚ ਹੀ ਖਤਮ ਕਰ ਦਿੱਤੀ ਜ਼ਿੰਦਗੀ ਜੋ ਮਾਂ ਬਣ ਸਕਦੀ ਸੀ, ਉਹ ਧੀ ਕਦੇ ਬਣੀ ਹੀ ਨਹੀਂ। ਇਹ ਵੀਡੀਓ ਦੇਖ ਕੇ ਤੇ ਹਿਰਦਾ ਵਲੂੰਧਰ ਗਿਆ। ਮਨ ਬੜਾ ਦੁਖੀ ਹੋਇਆ ਵੀਡੀਓ ਦੇਖ ਕੇ। ਇੰਨੇ ਟੁਕੜੇ ਕਰਨ ਦਾ ਜਿਗਰਾ ਕਿਵੇਂ ਆਉਂਦਾ ਹੈ? ਭਰੂਣ ਹੱਤਿਆ ਕਰਨ ਤੇ ਕਰਾਉਣ ਵਾਲੇ ਵੀਰਾਂ ਤੇ ਭੈਣਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਰੋ, ਇਹ ਪਾਪ ਨਾ ਕਰਿਆ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਹ ਭਰੂਣ ਹੱਤਿਆ ਨੂੰ ਰੋਕਿਆ ਜਾ ਸਕੇ।